ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਸੇਵਾਦਾਰ Gurdwara Sri Guru Nanak Darbar Halifax ਤੋਂ ਆਪ ਜੀ ਅੱਗੇ ਬੇਨਤੀਆਂ ਲੈ ਕੇ ਹਾਜ਼ਰ ਹੋਏ ਹਨ ਜੀ। Gurdwara Sri Guru Nanak Darbar October 2023 ਚ ਹੋਂਦ ਚ ਆਇਆ। ਉਸ ਸਮੇਂ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਨਾਲ ਪ੍ਰੀਤ ਰੱਖਣ ਵਾਲੀ, ਬਾਣੀ ਬਾਣੇ ਨਾਲ ਪਿਆਰ ਕਰਨ ਵਾਲੀ, ਰਹਿਤ ਮਰਿਆਦਾ ਨਾਲ ਪ੍ਰੇਮ ਰੱਖਣ ਵਾਲੀ ਸੰਗਤ ਦੇ ਮਨ 'ਚ ਚਾਅ ਉੱਠਿਆ ਕਿ ਸਾਡੇ ਕੋਲ ਵੀ ਕੋਈ ਸੰਸਥਾ ਹੋਵੇ, ਸਾਡੇ ਕੋਲ ਆਪਣਾ ਸਥਾਨ ਹੋਵੇ, ਜਿੱਥੇ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਰਹਿਤ ਮਰਿਆਦਾ ਦੇ ਨੂੰ ਕਾਇਮ ਰੱਖਦੇ ਹੋਏ ਪ੍ਰਕਾਸ਼ਮਾਨ ਕਰੀਏ, ਬਾਣੀ ਤੇ ਕੀਰਤਨ ਦੇ ਪ੍ਰਵਾਹ ਚੱਲਣ, ਅਸੀਂ ਗੁਰਪੁਰਬ ਮਨਾਈਏ ਤੇ ਮਹੱਲੇ ਕੱਢੀਏ। ਗੁਰੂ ਸਾਹਿਬ ਨੇ ਬੇਅੰਤ ਕਿਰਪਾ ਕੀਤੀ, ਇਹ ਚਾਅ ਜੋਸ਼ 'ਚ ਬਦਲਿਆ। ਪਿਛਲੇ 1 ਸਾਲ ਤੋਂ ਸੇਵਾਦਾਰ ਨਿਰੰਤਰ ਸੰਗਤਾਂ ਦੀ ਸੇਵਾ ਵਿੱਚ ਜੁੜੇ ਹੋਏ ਹਨ। ਹਰੇਕ ਸ਼ਨੀਵਾਰ ਤੇ ਬੁੱਧਵਾਰ ਰੈਂਟਲ ਹਾਲ 'ਚ ਸਮਾਗਮ ਹੁੰਦੇ ਹਨ। ਸ਼ੁੱਕਰਵਾਰ ਤੇ ਐਤਵਾਰ ਸੰਗਤਾਂ ਦੇ ਗ੍ਰਹਿ ਵਿਖੇ ਸਮਾਗਮ ਹੁੰਦੇ ਹਨ। ਇਸ ਤੋਂ ਬਿਨਾਂ ਬੱਚਿਆਂ ਨੂੰ ਬਹੁਤ ਸਮਾਲ ਸਕੇਲ ਤੇ ਗੁਰਮੁਖੀ ਤੇ ਕੀਰਤਨ ਸਿਖਾਇਆ ਜਾਂਦਾ ਹੈ। ਬੱਚਿਆਂ ਲਈ ਗੁਰਮਤਿ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ। ਤੇ ਪਿਛਲੇ 1 ਸਾਲ ਦੇ ਵਿੱਚ ਪੱਕਾ ਸਥਾਨ ਨਾ ਹੋਣ ਦੇ ਬਾਵਜੂਦ ਵੀ ਸੰਗਤਾਂ ਨੇ ਬੜੇ ਉਪਰਾਲੇ ਕੀਤੇ ਤੇ ਦੋ ਵਾਰੀ ਪਾਠ ਬੋਧ ਸਮਾਗਮ, ਇੱਕ ਵਾਰੀ ਅੰਮ੍ਰਿਤ ਸੰਚਾਰ ਤੇ ਨਗਰ ਕੀਰਤਨ ਕੱਢੇ ਗਏ। ਇਸ ਤੋਂ ਬਿਨਾਂ ਵੱਖ-ਵੱਖ ਪ੍ਰਚਾਰਕ ਸੰਗਤਾਂ ਦੇ ਸਨਮੁਖ ਹੋਏ। ਸੰਗਤਾਂ ਦੇ ਚਾਅ ਤੇ ਉਤਸ਼ਾਹ ਤੇ ਗੁਰੂ ਸਾਹਿਬ ਦੇ ਬੇਅੰਤ ਕਿਰਪਾ ਸਦਕਾ ਹੁਣ ਇੱਕ ਸਥਾਨ ਜੋ ਕਿ ਬਹੁਤ ਹੀ ਬਰੀਕੀਆਂ ਦੇਖਣ ਤੋਂ ਬਾਅਦ ਸੰਗਤ ਨੇ ਸਿਲੈਕਟ ਕੀਤਾ ਹੈ, ਸੰਗਤ ਦੀ ਝੋਲੀ ਪੈਣ ਜਾ ਰਿਹਾ ਹੈ। ਇਸ ਸਥਾਨ ਤੇ ਪਹਿਲਾਂ ਤੋਂ ਹੀ ਇੱਕ ਖੁੱਲ੍ਹਾ ਦੀਵਾਨ ਹਾਲ ਤੇ ਲੰਗਰ ਹਾਲ, ਜਿਹਨੂੰ ਅਸੀਂ ਲੰਗਰ ਹਾਲ ਲਈ ਯੂਜ਼ ਕਰ ਸਕਦੇ ਹਾਂ, ਉਹ ਸਪੇਸ ਹੈ। ਬੱਚਿਆਂ ਦੀਆਂ ਕਲਾਸਿਸ ਲਈ ਸਪੇਸ ਹੈ। ਉਸ ਤੋਂ ਬਿਨਾਂ ਗੱਤਕੇ ਦੇ ਅਖਾੜੇ ਸਜਾਉਣ ਲਈ ਖੁੱਲ੍ਹਾ ਗਰਾਊਂਡ ਹੈ। ਪਾਰਕਿੰਗ ਲਈ ਬਹੁਤ ਵੱਡੀ ਸਪੇਸ ਹੈ, ਜੋ ਕਿ ਹਮੇਸ਼ਾ ਤੋਂ ਸਾਡੀ ਇੱਕ ਪ੍ਰੋਬਲਮ ਸੀ। ਤੇ ਅਸੀਂ ਇਸੇ ਸੰਬੰਧ ਵਿੱਚ ਆਪ ਜੀ ਅੱਗੇ ਬੇਨਤੀਆਂ ਲੈ ਕੇ ਸਨਮੁਖ ਹੋਏ ਹਾਂ ਕਿ ਆਪ ਜੀ ਕਿਰਪਾ ਕਰੋ ਤੇ ਆਪਣੇ ਆਪਣੇ ਦਸਵੰਧ ਵਿੱਚੋਂ ਵੱਧ ਤੋਂ ਵੱਧ ਹਿੱਸਾ ਪਾ ਕੇ ਸੰਗਤਾਂ ਦੇ ਇਸ ਪਿਆਰੇ ਸੁਪਨੇ ਨੂੰ ਸਾਕਾਰ ਕਰਨ ਵਿੱਚ ਸਾਡੀ ਸਹਾਇਤਾ ਕਰੋ, ਤਾਂ ਕਿ ਆਪਾਂ ਇੱਕ ਇਹੋ ਜਿਹੀ ਸੰਸਥਾ ਪੰਥ ਅਤੇ ਆਉਣ ਵਾਲੀਆਂ ਆਪਣੀਆਂ ਜਨਰੇਸ਼ਨ ਦੀ ਝੋਲੀ ਪਾ ਸਕੀਏ, ਜਿੱਥੇ ਉਹ ਸਿੱਖੀ ਤੇ ਮਰਿਆਦਾ ਨੂੰ ਪ੍ਰਫੁੱਲਤ ਹੁੰਦੇ ਦੇਖ ਸਕਣ।
ਸੋ ਆਪ ਸੰਗਤ ਨੂੰ ਇਹ ਜਾਣ ਕੇ ਬੜੀ ਖੁਸ਼ੀ ਵੀ ਹੋਵੇਗੀ ਕਿ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਜਿਹੜਾ ਉਹ ਆਪਣੀ ਪੁਰਾਣੀ ਚੱਲਦੀ ਪਰੰਪਰਾ ਦੇ ਨਾਲ ਪੰਜ ਪ੍ਰਧਾਨੀ ਤਹਿਤ ਹੁੰਦਾ ਹੈ। ਪੰਜ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਸਿੰਘ ਜਿਹੜੇ ਨੇ, ਉਹ ਇਸ ਦੀ ਸਾਰੀ ਜ਼ਿੰਮੇਵਾਰੀ ਨਿਭਾਉਂਦੇ ਨੇ।
ਸਾਰੇ ਨਿਸ਼ਕਾਮਤਾ ਦੇ ਨਾਲ ਸੇਵਾ ਕਰਦੇ ਨੇ, ਕੋਈ VOTING process ਨਹੀਂ, ਕੋਈ ਕਮੇਟੀਆਂ ਨਹੀਂ ਬਣਦੀਆਂ। ਸੋ ਪੰਥ ਨੂੰ ਜਿਹੜੇ ਸਮਰਪਿਤ ਸਾਰੇ ਸੇਵਾਦਾਰ ਨੇ, ਸੇਵਾ ਦੇ ਵਿੱਚ ਹਾਜ਼ਰ ਨੇ। ਹਰ ਸੇਵਾ ਜਿਹੜੀ ਹੁਣ ਤੱਕ ਸਮਾਗਮ ਹੋਏ, ਸਾਰੀਆਂ ਸੇਵਾਵਾਂ ਨਿਸ਼ਕਾਮਤਾ ਦੇ ਨਾਲ ਹੋਈਆਂ। ਆਪ ਸੰਗਤਾਂ ਸਾਡੀਆਂ ਇੱਥੇ ਲੋਕਲ ਅਟਲਾਂਟਿਕ ਗੁਰਦੁਆਰਾ ਸਾਹਿਬ ਦੇ ਲਈ, ਇਸ ਹੈਲੀਫੈਕਸ ਦੀ ਸੰਗਤ ਦੇ ਲਈ ਆਪ ਯੋਗਦਾਨ ਪਾਓ, ਤਾਂ ਜੋ ਅਸੀਂ ਬਾਣੀ ਦੇ ਪ੍ਰਵਾਹ ਚਲਾ ਸਕੀਏ, ਇਤਿਹਾਸ ਦੀ ਰੌਸ਼ਨੀ ਦੇ ਵਿੱਚ ਆਪਣੇ ਸਿੱਖ ਕਿਰਦਾਰਾਂ ਨੂੰ ਸਿਖਰਤਾ ਤੱਕ ਲੈ ਕੇ ਜਾ ਸਕੀਏ। ਜਥੇਬੰਦਕ ਰੂਪ ਦੇ ਲਈ ਸਾਨੂੰ ਇਹ ਕੇਂਦਰੀ ਸਥਾਨ ਬੜਾ ਲਾਜ਼ਮੀ ਹੈ। ਸੋ ਇਹ ਸਾਰੇ ਵੱਡੇ ਪ੍ਰੋਸੈਸ ਦੇ ਵਿੱਚ ਆਪ ਸੰਗਤਾਂ ਯੋਗਦਾਨ ਪਾਓ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਜਿਹੜੀਆਂ ਉਹ ਸਾਰੇ ਹਾਸਲ ਕਰੋ ਜੀ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।